ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਫਿਰੋਜ਼ਪੁਰ ਦੇ ਵਿੱਚ, ਅਜੀਤ ਨਗਰ ਬੌਰੀਆਂ ਵਾਲੀ ਬਸਤੀ ਦੇ ਵਿੱਚ ਤੇ ਮੁਲਤਾਨੀ ਗੇਟ ਦੇ ਬਿਲਕੁਲ ਨੇੜੇ ਕਰਕੇ ਘਰੇਲੂ ਪਰਿਵਾਰ ਦੇ ਵਿੱਚ ਮੈਂ ਘਰੇ ਪਹੁੰਚਿਆ ਹੋਇਆ ਮਿੱਤਰੋ। ਮੈਂ ਦਿਖਾਉਣੀ ਆ ਤੁਹਾਨੂੰ ਤੇ ਇੱਕ ਵਿਖਾਉਣਾ ਵਾ ਕੱਟਾ, ਦੋ ਜਾਨਵਰ ਦਿਖਾਉਣੇ ਆ ਟੋਟਲ ਆਪਾਂ ਤੁਹਾਨੂੰ ਮਿੱਤਰੋ। ਦੋਵਾਂ ਜਾਨਵਰਾਂ ਦੇ ਬਾਰੇ ਆਪਾਂ ਜਾਣਾਂਗੇ ਬਾਈ ਤੋਂ ਕੀ ਡਿਟੇਲ ਆ ਇਹਦੀ, ਕਿੰਨੇ ਦਿਨਾਂ ਦੀ ਕੱਚੀ ਆ, ਮੈਂ ਕੀ ਗੱਲਬਾਤ ਆ, ਸਾਰੀ ਜਾਣਕਾਰੀ ਆਪਾਂ ਲੈ ਲਾਂਗੇ ਮਿੱਤਰੋ। ਥਾਂ ਥੋੜਾ ਜਿਹਾ ਸੌੜਾ ਵਾ, ਇਸ ਕਰਕੇ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਇੱਥੇ ਖੜੇ ਪਸ਼ੂ ਦਿਖਾਉਣ ਦੀ, ਤੋਰਨ ਦੀ ਫਿਰ ਦਿੱਕਤ ਆਊਗੀ ਤੋਰਨ ਦੇ ਵਿੱਚ ਆਪਾਂ ਨੂੰ, ਤੇ ਆਪਾਂ ਇੱਥੇ ਖੜੇ ਆ ਜਾਨਵਰਾਂ ਦੇ ਦਰਸ਼ਨ ਕਰਵਾ ਦਿਆਂਗੇ ਤੁਹਾਨੂੰ। ਤੋਰਾਂ ਤਾਰਾਂ ਲੋਕ ਕੇ ਆ ਜਮਾਂ ਮੈਂ ਮੂੰਹ ਤੁਹਾਨੂੰ ਇੱਥੇ ਘੁੰਮਦੀ ਫਿਰਦੀ ਦੇਖੀ ਜਾਣੀ ਆ। ਲੇਵੋ ਵੇਖੀ ਵੀਰੇ ਅਗਰ ਨੂੰ ਨਾ ਡਿੱਗ ਪਵੇ ਕਿਤੇ, ਸੱਟ ਨਾ ਖਾ ਲੇ। ਲੇਵੇ ਲੂਵੇ ਵੱਲੋਂ ਬੜੀ ਖਰੀ ਆ। ਆਓ ਮਿਲਦੇ ਆ ਵਾਹਿਗੁਰੂ ਜੀ, ਬਾਬੇ ਨਾਲ ਕਰਦੇ ਆ ਗੱਲਬਾਤ ਆਪਾਂ ਖਾਲਸਾ ਨਾਲ, ਫਿਰ ਅਗਲੀ ਡਿਟੇਲ ਜਾਣਾਂਗੇ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਕੀ ਹਾਲ ਚਾਲ ਖਾਲਸਾ ਜੀ, ਠੀਕ ਠਾਕ ਹੋ?
ਚੜ੍ਹਦੀ ਕਲਾ ਜੀ।
ਠੀਕ ਹੈ ਖਾਲਸਾ ਜੀ, ਨਾਮ ਦੱਸਿਓ ਇੱਕ ਵਾਰੀ ਆਪਣਾ।
ਟਹਿਲ ਸਿੰਘ ਜੀ।
ਟਹਿਲ ਸਿੰਘ ਜੀ।
ਹਾਂਜੀ, ਟਹਿਲ ਸਿੰਘ।
ਠੀਕ ਆ ਖਾਲਸਾ ਜੀ, ਫਿਰ ਮੱਝ ਵੇਚਣੀ ਤੇ ਇੱਕ ਕੱਟਾ ਹੈ ਜੀ?
ਹਾਂਜੀ ਹਾਂਜੀ।
ਤੇ ਮੱਝ ਕਿੰਨਵਾਂ ਸੂਆ ਸੂ ਰਹੀ ਹੈ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਦੂਜਾ।
ਕਿੰਨਾ ਟਾਈਮ ਰਹਿ ਗਿਆ ਖਾਲਸਾ ਜੀ ਇਹਦੇ ਸੂਣ ਦੇ ਵਿੱਚ?
ਇਹਦੇ ਪ- ਛੇ ਪੰਜ ਛੇ ਦਿਨ ਹੈਗਾ ਜੀ।
ਪੰਜ ਛੇ ਦਿਨ ਲੈ ਗਏ ਆ।
ਹਾਂਜੀ ਹਾਂਜੀ।
ਖਾਲਸਾ ਜੀ, ਕਿੰਨਾ ਕੁ ਦੁੱਧ ਚੋਲਿਆ ਸੀ ਆਪਾਂ ਇਹਦਾ?
ਅੱਗੇ ਇਹਦੇ ਦਸ ਕਿਲੋ ਥੱਲੇ ਯਾਰ।
ਦਸ ਕਿਲੋ ਦੁੱਧ ਚੋਲਿਆ ਸੀ। ਹਾਂਜੀ, ਐਤਕੀ ਫਿਰ ਗਿਆਰਾਂ ਬਾਰਾਂ ਤੇ ਇਹਨਾਂ ਕੋਲ ਦੇ ਅੱਛਾ, ਠੀਕ ਹੈ ਠੀਕ ਹੈ।
ਹਾਂਜੀ, ਦਸ। ਜ਼ਿਆਦਾ ਦੇਗੀ ਜੀ। ਤੇਰਾਂ ਚੌਦਾਂ ਕਿਲੋ ਦੁੱਧ।
ਤਿਆਰੀ ਤੁਰੀ ਬਹੁਤ ਸੋਹਣੀ ਮੈਂ ਹੈ ਨਾ?
ਪੂਰੀ ਤਿਆਰੀ ਮੈਂ ਪੂਰੀ, ਨਾਲੇ ਕੋਈ ਘਾਟ ਦੱਸ ਦਿਆਂ, ਪੂਰੀ ਮੈਂ ਬਣੀ।
ਹੂੰ ਤੇ ਖਾਲਸਾ ਜੀ, ਮਤਲਬ ਲੰਮਾ ਦੁੱਧ ਦੁੱਧ ਕਿੰਨਾ ਕੁ ਟਾਈਮ ਪਿਆ ਗਈ ਸੀ ਇਹ ਬਣਨ ਤੋਂ ਬਾਅਦ?
ਆਪਾਂ ਨੂੰ ਇਹ ਅੱਠ ਅੱਠ ਮਹੀਨੇ ਜੀ।
ਹੂੰ ਅੱਠ ਮਹੀਨੇ, ਫਿਰ ਤਾਂ ਬਾਕਮਾਲ ਮਿਲ ਗਈ ਹੈ ਨਾ?
ਹਾਂ।
ਠੀਕ ਹੈ ਬਾਈ, ਠੀਕ ਆ। ਤੇ ਸਾਹਣ ਐਤਕੀ ਨੀਲੀ ਦੇ ਤੋਂ ਕ੍ਰਾਸ ਕੇ ਕਾਲੇ ਤੋਂ ਹੀ?
ਇਹ ਹੈਗੀ ਮੇਰਾ ਕ- ਕਾਲੇ ਦਾ ਹੈ, ਚਿਮਟੀ ਦਾ ਮੇਰਾ।
ਹੈ ਵਿਰਾਟ ਦਾ ਹੈ।
ਬਰਾੜ। ਹਾਂ, ਬਰਾੜ।
ਕੀ ਬਾਤ, ਠੀਕ ਹੈ ਬਾਈ, ਠੀਕ ਆ।
ਚੰਗੇ ਫਲ ਹੀ ਲਈਦੇ ਨੇ ਆ, ਸਾਰੇ ਫਲ ਚੰਗੇ ਖਲੇ ਨੇ।
ਹਾਂ, ਬੱਚੇ ਤਿਆਰ ਚੰਗੇ ਹੋ ਜਾਣ ਬਾਪੂ, ਫਾਇਦਾ ਵੀ ਤਾਂ ਆਈ ਆ। ਇਹ ਆ ਜਿਹੜਾ ਆਪ ਕੱਟਾ ਹੈ, ਠੀਕ ਹੈ, ਐਚ ਐਲ ਡੀ ਬੀ ਦਾ ਕੱਟਾ ਬਾਈ ਮਿੱਤਰੋ। ਤੇ ਬਾਈ ਫਿਰ ਇਹਦਾ ਰੇਟ ਕੀ ਕਰਾਂਗੇ ਮੈਂ ਇਹਦਾ ਬਾਪੂ ਖਾਲਸਾ ਜੀ?
ਇਹ ਆਣ ਕੇ ਨਾ ਕਰਾਂਗੇ, ਦੱਸ ਦਈਏ।
ਦੱਸ ਦਈਏ, ਮੈਂ ਤਾਂ ਬਾਪੂ ਵੇਚਣੀ ਆਪਾਂ।
ਇੱਕ ਲੱਖ ਵੀਹ ਹਜ਼ਾਰ ਹੈ।
ਇੱਕ ਲੱਖ ਵੀਹ ਹਜ਼ਾਰ ਰੁਪਏ ਮਾਨਤਾ ਨੇ ਇਹਦੇ ਵਿੱਚੋਂ
ਕੱਟ ਕਰਾਂਗੇ ਜੀ ਆਉਣ ਤੇ ਜ਼ਰੂਰ।
ਹਾਂ, ਠੀਕ ਹੈ ਠੀਕ ਹੈ ਜੀ।
ਹਾਂਜੀ, ਆਉਣ ਤੇ।
ਤੇ ਤੋਰ ਦਈਏ ਕਿ ਕਿਵੇਂ ਕਰੀਏ ਹੁਣ? ਥਾਂ ਥੋੜਾ ਤੇਰੇ ਹਨਾ।
ਤੋਰਨਾ ਹੋਵੇ ਤਾਂ ਤੋਰ ਦਿੰਦੇ।
ਹੈ, ਰਹਿਣ ਦੋ, ਚਲ ਬਾਪੂ ਰਹਿਣ ਦੋ। ਤੇ ਬਾਪੂ ਕੱਟਾ ਕਿੰਨੀ ਉਮਰ ਦਾ ਹੋ ਗਿਆ?
ਇਹ ਮੇਰਾ ਹੈਗਾ ਜੀ ਸੋਲਾਂ ਸਾਲ, ਸੋਲਾਂ ਮਹੀਨੇ ਦਾ ਹੈਗਾ।
ਸੋਲਾਂ ਕੁ ਮਹੀਨੇ ਦਾ ਹੋ ਗਿਆ ਖਾਲਸਾ ਜੀ। ਇਹ ਐਚ ਐਲ ਡੀ ਦੇ ਕਿਹੜੇ ਸੀਮਨ ਦਾ ਸੀ ਵੀਰੇ? ਐਚ ਐਲ ਡੀ ਸਰਕਾਰੀ ਦਾ ਹੀ ਹੈ। ਹੈਂ? ਠੀਕ ਹੈ ਬਾਈ, ਠੀਕ। ਨੰਬਰ ਦਾ ਨਹੀਂ ਪਤਾ ਵੀ ਮੰਨ ਲਓ ਆਪਾਂ ਨੂੰ ਕਿਹੜੇ ਦਾ। ਠੀਕ ਆ ਠੀਕ ਆ। ਤੇ ਮਾਨਾ ਬਾਬੂ ਹੋਰ ਮਹੀਨੇ ਦੋ ਮਹੀਨੇ ਮਈਆਂ ਮਈਆਂ ਦਾ ਕ੍ਰਾਸ ਕਰ ਲਾ ਪੂ
ਇਹ ਦੋ ਸਾਲਾਂ ਹੋ ਗਏ ਕਰ ਲਈ, ਬਣ ਜਾਏਗਾ।
ਹਨਾ, ਬਣ ਜੂਗਾ ਮਾਲੀ
ਬਣ ਪੂਰਾ ਮਾਲ ਫੱਬਿਆ ਪਿਆ ਕੱਟਾ।
ਇਹ ਕਿੰਨੇ ਦਾ ਦੇ ਦਈਏ ਬਾਪੂ ਫਿਰ?
ਹਾਂਜੀ।
ਇਹ ਕਿੰਨੇ ਦਾ ਦੇ?
ਇਹਦਾ ਚਾਲੀ ਹਜ਼ਾਰ ਰੇਟ।
ਇਹਦਾ ਚਾਲੀ ਹਜ਼ਾਰ ਰੁਪਇਆ।
ਆਉਣ ਤੇ ਘਾਟਾ ਵਾਧਾ ਕਰ ਲਾਂ।
ਠੀਕ ਹੈ ਠੀਕ ਆ।
ਹਾਂਜੀ।
ਲੈ ਵੀ ਮਿੱਤਰੋ, ਕੱਟੇ ਦਾ ਰੇਟ ਚਾਲੀ ਹਜ਼ਾਰ ਰੁਪਿਆ ਵਾ ਤੇ ਮੈਂਹ ਦਾ ਰੇਟ ਹੈਗਾ ਇੱਕ ਲੱਖ ਵੀਹ ਹਜ਼ਾਰ ਰੁਪਇਆ, ਜੋੜੇ ਦਾ ਬਣ ਗਿਆ ਇੱਕ ਲੱਖ ਸੱਠ ਹਜ਼ਾਰ ਰੁਪਇਆ।
ਹਾਂਜੀ, ਹੁਣ ਤੇ ਘਾਟਾ ਵਾਧੇ ਹੋ ਸਕਦਾ।
ਤੇ ਜੇ ਤੁਸੀਂ ਜੋੜਾ ਖਰੀਦ ਲਿਆ ਤੇ ਮਾਣ ਤਾਣ ਖੁੱਲਾ ਹੋ ਜੂ। ਮੈਂਹ ਚੰਗੀ ਬਹੁਤ ਆ ਬਾਈ ਮਿੱਤਰੋ, ਤੁਹਾਨੂੰ ਸ਼ਾਇਦ ਬੇਸ਼ੱਕ ਹੁਣ ਥਾਂ ਥੋੜਾ ਕਰਕੇ ਨਾ।
ਬਿਲਕੁਲ, ਬਹੁਤ ਹੀਰਾ ਹੀਰਾ ਇਹਦਾ ਅਸੀਂ ਵੇਚਣਾ ਡੰਗਰ ਨਹੀਂ, ਸਾਡੇ ਕੋਲ ਸਾਂਭਦੇ ਨਹੀਂ।
ਹੂੰ ਫਿਰ ਬਾਪੂ ਆਪ ਵਾਹੀ ਵੂਈ ਦਾ ਸਬਜ਼ੀ ਸੁਬਜ਼ੀ ਦਾ ਕੰਮ ਹਨਾ।
ਹਾਂ ਵਾਹੀ ਸਬਜ਼ੀ ਦੋ ਦੋ ਕਿੱਲੇ ਸਬਜ਼ੀ ਬਾਹਰ ਉਹ ਖਾਸ।
ਹੂੰ ਹੂੰ ਕਿਉਂਕਿ ਥਾਂ ਤੁਸੀਂ ਯਕੀਨ ਇੱਧਰ ਨੂੰ ਪੁੱਤ ਕੈਮਰਾ ਦਿਖਾ ਦਿਓ, ਜੇ ਐ ਨੂੰ ਵੀ ਆਪਾਂ ਤੋਰਦੇ ਆ ਤੇ ਤਾਂ ਵੀ ਗੱਲ ਨਹੀਂ ਬਣਨੀ, ਉਧਰ ਨੂੰ ਵੀ ਨਹੀਂ ਤੁਰਦੀ, ਤਾਂ ਕਰਕੇ ਤੋਰ ਕੇ ਨਹੀਂ ਵਿਖਾਉਂਦਾ।
ਹਾਂ ਹਾਂ ਕਿਆ।
ਜੇ ਤੁਹਾਨੂੰ ਤੁਰਦੀ ਮੈਂ ਕਿਤੇ ਵਿਖਾਉਂਦਾ ਨਾ ਤੇ ਮੈਂਹ ਲੁੱਟਦੀ ਆ ਮਿੱਤਰੋ, ਤੁਰਦੀ ਬਹੁਤ ਸੋਹਣਾ ਹਵਾਨਾ ਜਿਹੜਾ ਲੇਵੇ ਦੀ ਬਰੀਕੀ।
ਹਾਂਜੀ, ਪੂਰੀ ਇੱਕ ਹੀਰਾ, ਇੱਕ ਹੀਰਾ, ਕੋਈ ਗੱਲੋਂ ਕੁੱਸੀ ਨਹੀਂ ਆ ਕਿਸੇ ਵਾ।
ਹੂੰ ਹਾਂ, ਮੰਨ ਲਾ ਚੀਜ਼ ਆ ਇੱਕ ਹਨਾ ਬਾਪੂ, ਮਾਣ ਤਾਣ ਦਾ ਖੁੱਲਾ ਕਰ ਦੇਗਾ?
ਹਾਂ, ਕੋਈ ਥਣ ਜਿਵੇਂ ਆਖੋ ਕਰ ਦਿਆਂਗੇ।
ਠੀਕ ਹੈ। ਲੈ ਵੀ ਮਿੱਤਰੋ, ਇੱਕ ਵੀਹ ਚੋਂ ਮਾਣ ਤਾਣ ਤੁਹਾਡਾ ਖੁੱਲਾ ਹੋ ਜਾਊਗਾ।
ਹਾਂ ਹਾਂ ਹਾਂ,
ਤੇ ਮੈਂਹ ਚੰਗੀ ਆ ਮਿੱਤਰੋ, ਤੇ ਆਹ ਥੋੜੀ ਜਿਹੀ ਤਾਂ ਚਮੜੀ ਦਾ ਰੰਗ ਲਾਲ ਜਿਹਾ ਮਾਰਦੇ, ਕਿਉਂਕਿ ਇੱਥੇ ਖੜੀਆਂ ਰਹਿੰਦੀਆਂ ਇੱਕ ਥਾਂ ਤੇ, ਤੇ ਧੁੱਪ ਧੱਪ ਨਹੀਂ ਲੱਗੀ ਹੋਈ ਨੇ, ਧੁੱਪ ਧੱਪ ਲੱਗੀ ਹੋਵੇ ਤੇ ਗੱਲਬਾਤ ਬਣ ਜਾਂਦੀ ਆ।
ਇਹ ਅੰਦਰ ਇੱਕ ਥਾਂ ਡੰਗਰ ਘੱਟ ਬਾਹਰ ਧੁੱਪ ਨਹੀਂ ਬਾਹਰ। ਵਾਹ।
ਤੇ ਇਹ ਮਿੱਤਰੋ ਸ਼ਹਿਰ ਫਿਰੋਜ਼ਪੁਰ ਦੇ ਵਿੱਚੋਂ, ਅਜੀਤ ਨਗਰ ਪੌੜੀਆਂ ਵਾਲੀ ਬਸਤੀ ਦੇ ਵਿੱਚੋਂ, ਤੇ ਮਿੱਤਰੋ ਜਿਹੜੀ ਆਪਾਂ ਵੀਡੀਓ ਮੁਲਤਾਨੀ ਗੇਟ ਦੇ ਕੋਲੋਂ ਵੀਡੀਓ ਬਣਾਈ ਆ, ਘਰੇਲੂ ਪਰਿਵਾਰ ਦੇ ਘਰੇ। ਖਾਲਸੇ ਦਾ ਨਾਮ ਸਕਰੀਨ ਦੇ ਉੱਤੇ ਆ। ਨੰਬਰ ਖਾਲਸਾ ਜੀ ਆਪਣਾ ਦੱਸ ਦਈਏ।
ਨੜਿਨਵੇਂ ਇੱਕ ਸੌ ਪੰਤਾਲੀ
ਨੜਿਨਵੇਂ ਇੱਕ ਸੌ ਪੰਤਾਲੀ
ਤਿਹੱਤਰ ਚਾਰ ਸੌ ਅਠੱਤੀ।
ਤਿਹੱਤਰ ਚਾਰ ਸੌ ਅਠੱਤੀ, ਇਸ ਨੰਬਰ ਤੇ ਕਰਨੀ ਤੁਸੀਂ ਮਿੱਤਰੋ ਗੱਲਬਾਤ ਖਾਲਸੇ ਨਾਲ।
ਹਾਂਜੀ,
ਨੜਿਨਵੇਂ ਇੱਕ ਸੌ ਪੰਤਾਲੀ ਤਿਹੱਤਰ ਚਾਰ ਸੌ ਅਠੱਤੀ, ਠੀਕ ਹੈ, ਇਸ ਨੰਬਰ ਤੇ ਕਰ ਲਿਓ ਗੱਲਬਾਤ।
ਪੰਤਾਲੀ ਤਿਹੱਤਰ ਚਾਰ ਸੌ ਅਠੱਤੀ ਅਠੱਤੀ ਅਠੱਤੀ।
ਸ਼ੁਕਰੀਆ, ਜਿਉਂਦੇ ਰਹੋ।